ਕੁਝ ਐਮਐਲਏ ਮੈਨੂੰ ਬਹੁਤ ਪਿਆਰ ਕਰਦੇ ਆ ਤੇ ਆਪਾਂ ਵੀ ਚਲੋ ਕਿਉਂਕਿ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਦਾ ਬਹੁਤ ਸਤਿਕਾਰ ਕਰਦੇ ਆ। ਚਲੋ ਖੈਰ, ਆਪੋ ਆਪਣੀ ਜਗ੍ਹਾ ਤੇ ਉਹਨਾਂ ਦੇ ਆਪੋ ਆਪਣੇ ਕਰਮ ਨੇ, ਆਪੋ ਆਪਣੇ ਉਹਨਾਂ ਨੂੰ ਮੁਬਾਰਕ, ਆਪਣੇ ਕਰਮ ਆਪਾਂ ਨੂੰ ਮੁਬਾਰਕ ਨੇ। FaujaSinghSarari ਇੱਕ ਐਸੇ ਵਿਧਾਇਕ ਜਿਹੜੇ ਥਾਣੇਦਾਰ ਰਹੇ ਨੇ, ਪੁਲਿਸ 'ਚ ਰਹੇ ਨੇ, ਔਰ ਉਹ ਪੁਲਸੀਆ ਰੋਬ ਤੁਸੀਂ ਅਕਸਰ ਉਹਨਾਂ ਦਾ ਝਲਕਦਾ ਦੇਖਿਆ ਹੋਵੇਗਾ। ਪਿਛਲੇ ਦਿਨੀ ਮੈਂ ਉਹਨਾਂ ਦੀ ਇੱਕ ਇੰਟਰਵਿਊ ਸੁਣ ਰਿਹਾ ਸੀਗਾ ਜਿੱਥੇ ਉਹ ਆਪਣਾ ਪੱਖ ਰੱਖ ਰਹੇ ਸੀ, ਕਿਤੇ ਪੱਖ ਰੱਖਦੇ ਰੱਖਦੇ ਉਹਨਾਂ ਨੇ ਰਵਿੰਦਰ ਆਮਲਾ ਬਾਰੇ ਜੋ ਸ਼ਬਦ ਬੋਲਿਆ ਜਾਂ ਇੱਕ ਜਿੱਦਾਂ ਕਹਿ ਲਓ ਕਿ ਗਾਲ ਕੱਢੀ, ਮੇਰੇ ਖਿਆਲ ਦੇ ਨਾਲ ਉਹ ਉਹਨਾਂ ਨੂੰ ਆਪਣਾ ਪੁਲਸੀਆ ਲਹਿਜ਼ਾ ਜਿਹੜਾ ਨਾ ਉਹ ਰਿਟਾਇਰਮੈਂਟ ਦੇ ਦੌਰਾਨ ਉੱਥੇ ਰੱਖ ਕੇ ਆਉਣਾ ਚਾਹੀਦਾ ਸੀਗਾ। ਦੂਜੀ ਚੀਜ਼, ਤੁਹਾਨੂੰ ਯਾਦ ਹੈ ਕਿ ਜਸ਼ਨ ਬਾਵਾ ਨੌਜਵਾਨ ਸਰਪੰਚ ਚੱਲ ਬਸਿਆ ਸੀਗਾ। ਹੁਣ ਇੱਥੇ ਇੱਕ ਮੈਂ ਛੋਟੀ ਜਿਹੀ ਬ੍ਰੇਕ ਲੈ ਕੇ ਤੇ ਗੱਲ ਥੋੜੀ ਜਿਹੀ ਦੂਜੇ ਪਾਸੇ ਲੈ ਜਾਵਾਂ। ਕੱਲ ਇਟਲੀ ਤੋਂ ਕਿਸੇ ਨੌਜਵਾਨ ਨੇ ਸਾਡੇ ਨਾਲ ਤਾਵੁਨ ਕੀਤਾ, ਸੰਪਰਕ ਕੀਤਾ। ਬੜਾ ਹੀ ਦੁਖੀ ਨੌਜਵਾਨ, ਸਾਡੀ ਮੈਨੇਜਮੈਂਟ ਤੋਂ ਨੰਬਰ ਲਿਆ ਤੇ ਮੈਂ ਉਹਦੇ ਨਾਲ ਗੱਲ ਕੀਤੀ। ਉਸ ਦੱਸਿਆ ਕਿ ਮੇਰਾ ਫਾਦਰ ਬਲਾਕ ਪ੍ਰੈਜ਼ੀਡੈਂਟ ਆ ਤੇ ਜਿਹੜਾ ਉੱਥੋਂ ਦਾ ਲੀਡਰ ਆ, ਪਹਿਲਾਂ ਉਹ ਕਾਂਗਰਸ 'ਚ ਵੀ ਰਹੇ ਨੇ, ਰਮਨ ਬਹਿਲ, ਤਾਂ ਉਹਨਾਂ ਦੇ ਨਾਲ ਸਾਡੇ ਪਰਿਵਾਰਕ ਸੰਬੰਧ ਨੇ ਬਹੁਤ ਲੰਬੇ ਸਮੇਂ ਤੋਂ। ਹੋਇਆ ਕੀ ਕਿ ਅਸੀਂ ਪੂਰਾ ਅੜ ਕੇ ਲੜ ਕੇ ਖਰਚ ਕਰਕੇ ਸਰਪੰਚੀ ਦਾ ਇਲੈਕਸ਼ਨ ਜਿੱਤਿਆ। ਹੁਣ ਅਸੀਂ ਪੰਚਾਇਤੀ ਜ਼ਮੀਨ ਦੀ ਬੋਲੀ ਕਰਵਾਉਣੀ ਚਾਹੁੰਦੇ ਆ, ਜਦ ਕਿ ਉਹ ਬੋਲੀ ਹੋਣ ਨਹੀਂ ਦੇ ਰਹੇ। ਕੌਣ? ਬਹਿਲ ਸਾਹਿਬ, ਉਹਨਾਂ ਦਾ ਦੋਸ਼ ਸੀ ਕਥਿਤ ਤੌਰ ਤੇ। ਬਹਿਲ ਸਾਹਿਬ ਬੋਲੀ ਨਹੀਂ ਹੋਣ ਦੇ ਰਹੇ। ਕਾਰਨ ਕੀ ਹੈ ਕਿ ਜਿਹੜੀ ਆਪੋਜ਼ਿਟ ਪਾਰਟੀ ਹੈ ਪਿੰਡ ਦੇ ਵਿੱਚ, ਯਾਨੀ ਜਿਨ੍ਹਾਂ ਕੋਲ ਪਹਿਲਾਂ ਸਰਪੰਚੀ ਸੀਗੀ, ਉਹ ਪੰਚਾਇਤੀ ਜ਼ਮੀਨ ਦਾ ਇੱਕ ਹਿੱਸਾ ਆਪਣੇ ਕੋਲ ਸਾਲਾਂ ਤੋਂ ਰੱਖ ਰਹੇ ਨੇ। ਉਹ ਕਹਿ ਰਹੇ ਨੇ ਬਹਿਲ ਸਾਹਿਬ ਕਿ ਬਈ ਉਹਨਾਂ ਨੂੰ ਫਿਰ ਇਹਨਾਂ ਕੋ ਤੇ ਕਰਨਾ ਹੀ ਪਊਗਾ। ਉਹ ਇੱਕ ਕਥਿਤ ਆਡੀਓ ਵੀਡੀਓ ਵੀ ਸਾਨੂੰ ਭੇਜੀ ਗਈ ਆ ਜਿਹਦੇ ਵਿੱਚ ਬਹਿਲ ਸਾਹਿਬ ਇਹ ਖੁਦ ਗੱਲ ਕਰ ਰਹੇ ਨੇ, ਅਕਮੋਡੇਟ ਤਾਂ ਕਰਨਾ ਹੀ ਪਊਗਾ ਜੀ, ਐਸੇ ਸ਼ਬਦ ਇਸਤੇਮਾਲ ਕਰ ਰਹੇ ਆ ਬਈ ਫਲਾਣੇ ਨੇ ਪਾਰਟੀ 'ਚ ਸ਼ਾਮਲ ਕਰਵਾਇਆ ਸੀ, ਫਲਾਣੇ ਨੇ ਸ਼ਾਮਲ ਕਰਵਾਇਆ ਸੀਗਾ। ਇਹ ਕੋਈ ਬੱਬਰੀ ਨੰਗਲ ਪਿੰਡ ਹੈ, ਉੱਥੋਂ ਦਾ ਇਹ ਝਗੜਾ ਹੈ ਜੀ, ਗੁਰਦਾਸਪੁਰ ਜ਼ਿਲ੍ਹੇ ਦਾ ਸ਼ਹਿਰ। ਤਾਂ ਉਹ ਬਹੁਤ ਨੌਜਵਾਨ ਦੁਖੀ ਸੀ ਤੇ ਉਹਨੇ ਕਿਹਾ ਕਿ ਮੇਰਾ ਫਾਦਰ ਤੇ ਇੰਨਾ ਜ਼ਿਆਦਾ ਅਪਸੈਟ ਹੈ ਕਿ ਹੋ ਸਕਦਾ ਸੁਸਾਈਡ ਕਰ ਲਵੇ। ਆਹ ਸ਼ਬਦ ਸਨ ਉਸ ਨੌਜਵਾਨ ਦੇ। ਉਸਨੇ ਕਿਹਾ ਕਿ ਮੈਂ ਖੁਦ ਸਰਪੰਚੀ ਦੇ ਇਲੈਕਸ਼ਨ ਚ ਆਇਆ, ਲੱਖਾਂ ਰੁਪਈਆ ਲਾਇਆ, ਹੁਣ ਸਾਨੂੰ ਦਬਕੇ ਮਾਰੇ ਜਾਂਦੇ ਆ ਕਿ ਤੁਹਾਡੀ ਜਾਂਚ ਕਰਵਾ ਦਿਆਂਗੇ, ਤੁਸੀਂ ਗੱਡੀ ਨਵੀਂ ਲਈ ਹੈ, ਜਦ ਕਿ ਗੱਡੀ ਦੀ ਕਿਸ਼ਤ ਕਹਿੰਦੇ ਆ ਕਿ ਮੈਂ ਇੱਥੋਂ ਹਾਲੇ ਵੀ ਦੇਣਾ, ਪੇ ਕਰਦਾ।
ਕਮਾਲ ਹੋ ਗਈ ਇਸ, ਕਮਾਲ ਹੋ ਗਈ ਆ। ਮਤਲਬ ਉਹ ਕਹਿੰਦੇ ਕਿ ਹਾਈ ਕੋਰਟ ਤੱਕ ਜਾ ਕਿ ਭਾਈ ਜੋ ਬੋਲੀ ਬਣਦੀ ਉਹ ਬੋਲੀ ਦੇ ਕੇ ਲੈ ਲੈਣ। ਉਸ ਆਡੀਓ ਵੀਡੀਓ, ਆਡੀਓ ਮਤਲਬ ਕਿ WhatsApp ਕਾਲ ਹੈ ਤੇ ਉਹਦੀ ਵੀਡੀਓ ਬਣਾਈ ਹੋਈ ਹੈ ਜਿਹਦੇ 'ਚ ਰਮਨ ਬਹਿਲ ਬੋਲਦੇ ਨਜ਼ਰ ਆ ਰਹੇ ਨੇ ਕਥਿਤ ਤੌਰ ਤੇ। ਉਹ ਕਹਿੰਦੇ ਨੇ ਕਿ ਬਈ ਉਹ ਆ ਕੇ ਬੋਲੀ 'ਚ ਲੈ ਲੈਣ, ਬੋਲੀ ਲੈ ਲੈਣ, ਠੀਕ ਹੈ, ਪ੍ਰੋਸੈਸ ਚੋਂ ਗੁਜ਼ਰ ਜਾਣ ਤੇ ਬਿਹਤਰ ਹੋਏਗਾ, ਪਰ ਨਹੀਂ। ਤਾਂ ਉਹ ਨੌਜਵਾਨ ਕਹਿੰਦਾ ਸੀਗਾ ਕਿ ਮੇਰੇ ਫਾਦਰ ਨੇ ਜੇ ਕੁਝ ਕਰ ਲਿਆ ਮੈਂ ਕਿੱਧਰ ਜਾਊਂਗਾ, ਵੀ ਇੰਨਾ ਹਰਾਸ ਕੀਤਾ ਜਾ ਰਿਹਾ ਜਿਹੜਾ ਬਲਾਕ ਪ੍ਰੈਜ਼ੀਡੈਂਟ ਹੈ। ਸਭ ਹਾਲਤ ਹੋਈ ਪਈ ਆ। ਪੰਜਾਬ 'ਚ ਕੀ ਚੱਲ ਰਿਹਾ ਸਮਝ ਨਹੀਂ ਆ ਰਹੀ। ਮੈਂ ਰਮਨ ਬਹਿਲ ਜੀ ਨੂੰ ਫੋਨ ਕੀਤਾ, ਉਹਨਾਂ ਨੇ ਮੇਰਾ ਫੋਨ ਚੁੱਕਿਆ ਤੇ ਮੈਂ ਕਿਹਾ ਜੀ ਆਹ ਹੋ ਰਿਹਾ। ਪਹਿਲਾਂ ਨਹੀਂ ਨਹੀਂ ਜੀ ਅਸੀਂ ਤਾਂ ਤਾਂ ਕੋਈ ਗੱਲ ਹੀ ਨਹੀਂ ਕੀਤੀ। ਫਿਰ ਉਹਨਾਂ ਨੂੰ ਮੈਂ ਪਿੰਡ ਦੱਸਿਆ ਤਾਂ ਉਹਨਾਂ ਨੇ ਕਿਹਾ ਕਿ ਨਹੀਂ ਨਹੀਂ ਜੀ ਸਾਰੇ ਕਿਤੇ ਬੋਲੀਆਂ ਹੋ ਰਹੀਆਂ ਜੀ, ਬੋਲੀਆਂ ਹੋ ਰਹੀਆਂ। ਮਤਲਬ ਕਿ ਉਹਨਾਂ ਨੇ ਇਸ ਗੱਲ ਨੂੰ ਕਿਤੇ ਵੀ ਨਹੀਂ ਮੰਨਿਆ ਕਿ ਐਸਾ ਕੋਈ ਰੌਲਾ ਹੈ। ਪਰ ਜਿਹੜੀ ਉਹ ਆਡੀਓ ਵੀਡੀਓ ਹੈ ਉਹਦੀ ਕਨਵਰਸੇਸ਼ਨ ਜੇ ਸਹੀ ਹੈ ਤਾਂ ਬਹੁਤ ਕੁਝ ਕਹਿ ਰਹੀ ਹੈ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਕੱਲਾ ਇਹ ਜਸ਼ਨ ਬਾਵਾ ਦਾ ਮਾਮਲਾ ਨਹੀਂ ਹੈ, ਇਹਨਾਂ ਦੀ ਹੀ ਪਾਰਟੀ 'ਚ ਇੱਕ ਮਾਮਲਾ ਤੇ ਆਪਣੇ ਸਾਹਮਣੇ ਫੇਰ ਆ ਗਿਆ। ਹਾਲਾਂਕਿ ਰਮਨ ਬਹਿਲ ਜੀ ਜਿਹੜੇ ਆ ਉਹ ਇਨਕਾਰ ਕਰ ਰਹੇ ਨੇ ਇਸ ਗੱਲ ਤੋਂ। ਤਾਂ ਇਹ ਚੀਜ਼ਾਂ ਚੁਣੀਆਂ ਹੋਈਆਂ ਪੰਚਾਇਤਾਂ, ਚੁਣੇ ਹੋਏ ਨੁਮਾਇੰਦੇ ਜੇ ਠੀਕ ਢੰਗ ਨਾਲ ਕੰਮ ਨਹੀਂ ਕਰ ਪਾ ਰਹੇ, ਉਹਨਾਂ ਨੂੰ ਹੀ ਦਬਾਇਆ ਜਾ ਰਿਹਾ, ਉਹਨਾਂ ਨੂੰ ਹੀ ਕਿਹਾ ਜਾ ਰਿਹਾ ਕਿ ਨਹੀਂ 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 ਆਪਾਂ ਦੂਸਰੇ ਨੂੰ ਵੀ ਇੱਦਾਂ ਕਰਨਾ, ਇੱਦਾਂ ਕਰਨਾ, ਉੱਧਰ ਕਰਨਾ। ਤਾਂ ਮੇਰੇ ਖਿਆਲ ਦੇ ਨਾਲ ਇਹ ਸਭ ਕੁਛ ਠੀਕ ਨਹੀਂ ਹੈ। ਤਾਂ ਖੈਰ ਹੁਣ ਸਰਾਰੀ ਸਾਹਿਬ ਉਸ ਮਾਮਲੇ 'ਚ ਘਿਰੇ, ਵਾਪਸ ਆ ਜਾਈਏ। ਜਸ਼ਨ ਬਾਵਾ ਵਾਲੇ ਮਾਮਲੇ 'ਚ ਘਿਰ ਗਏ, ਇਹਨਾਂ ਦੇ ਪੀਏ ਤੇ ਦੋਸ਼ ਲੱਗੇ, ਇਹਨਾਂ ਤੇ ਦੋਸ਼ ਲੱਗੇ। ਤੇ ਉਸ ਤੋਂ ਬਾਅਦ ਫਿਰ ਗੱਲ ਚੱਲਦੀ ਚੱਲਦੀ ਇਹਨਾਂ ਦੇ ਇੱਕ ਲੀਡਰ ਨੇ ਦੀਪਕ ਜੀ, ਵੈਸੇ ਉਹਨਾਂ ਨੇ ਕੱਲ ਰਾਤ ਅਸਤੀਫਾ ਦੇ ਦਿੱਤਾ, ਉਹਨਾਂ ਨੇ ਬਈ ਬਹੁਤ ਇੱਟ ਖੜਕਾ ਲਿਆ ਹੈ, ਐਵੇਂ ਮੈਂ ਕਹਾਂ ਬਹੁਤ ਲੰਮੇ ਸਮੇਂ ਤੋਂ ਉਹ ਕੁਛ ਆਪਣੇ ਨੇਤਾਵਾਂ ਦਾ ਵਿਰੋਧ ਕਰ ਰਹੇ ਨੇ ਕਿ ਇਹ ਪਾਰਟੀ ਦਾ ਭੱਠਾ ਬਿਠਾ ਰਹੇ ਨੇ। ਖੈਰ ਉਹ ਦੀਪਕ ਸ਼ਰਮਾ ਜੀ ਕੱਢ ਲਿਆਏ ਨੇ ਇੱਕ ਚਿੱਠਾ, ਉਹਦੇ ਵਿੱਚ ਉਹਨਾਂ ਨੇ ਕੱਲ ਵਿਜੀਲੈਂਸ ਨੂੰ ਜਾ ਕੇ ਸ਼ਿਕਾਇਤ ਸੌਂਪੀ ਆ। ਉਹਦੇ ਵਿੱਚ ਬੁਲਟ ਮੋਟਰਸਾਈਕਲ ਤੇ ਤੁਸੀਂ ਦੇਖਿਆ ਹੋਣਾ ਵਿਧਾਇਕ ਜੀ ਤੇ ਉਹਨਾਂ ਦੀ ਪਤਨੀ ਜੀ ਜਿਹੜੇ ਗਏ ਸਨ ਇੱਧਰ ਰਾਜਸਥਾਨ 'ਚ ਵਿਧਾਇਕ ਸਾਹਿਬ ਦੇ ਸਹੁਰਿਆਂ ਨੂੰ, ਉਹਦਾ ਮੈਂ ਤੇ ਨੰਬਰ ਵੀ ਨਹੀਂ ਸੀ ਕਿਤੇ ਪੜ੍ਹ ਸਕਿਆ। ਉਸ ਬੁਲਟ ਮੋਟਰਸਾਈਕਲ ਦੀ ਕੀਮਤ ਤਿੰਨ ਲੱਖ ਰੁਪਏ ਦੱਸਿਆ। ਸਕੈਰਪੀਓ ਗੱਡੀ ਹੈ ਕੋਈ ਬਾਈ ਲੱਖ ਦੀ, ਸਮਿਥ ਵੈਸਨ ਰਿਵਾਲਵਰ ਦੀ ਕੀਮਤ ਸਾਢੇ ਛੇ ਲੱਖ ਰੁਪਏ, ਸਾਢੇ ਛੇ ਲੱਖ ਰੁਪਏ ਦਾ ਰਿਵਾਲਵਰ, ਕਿਆ ਬਾਤਾਂ ਨੇ ਜੀ। ਪੰਪ ਐਕਸ਼ਨ ਗਨ ਦੀ ਕੀਮਤ ਪੈਂਹਠ ਹਜ਼ਾਰ ਰੁਪਏ ਦੱਸੀ ਗਈ ਹੈ। ਤੇ ਇਹ ਤੋਂ ਇਲਾਵਾ ਆਨੰਦ ਨਿਵਾਸ ਦਾ ਵੀ ਜ਼ਿਕਰ ਹੈ ਜੋ ਇੱਕ ਸੌ ਬਾਈ ਮਰਲਿਆਂ ਦਾ ਹੈ, ਜਿਸ ਵਿੱਚ ਬਿਆਲੀ ਲੱਖ ਦੀ ਜ਼ਮੀਨ ਤੇ ਤੀਹ ਲੱਖ ਦੀ ਕੋਠੀ ਹੈ। ਹਾਏ ਕਮਾਲ, ਹਾਏ ਕਮਾਲ। ਨਿਊ ਆਨੰਦ ਪਾਰਕ ਵਿਊ ਫਿਰੋਜ਼ਪੁਰ ਨੇੜੇ ਇੱਕ ਸੌ ਦੋ ਮਰਲੇ ਦਾ ਪਲਾਟ, ਜਿਹਦੀ ਕੀਮਤ ਅਨੁਮਾਨਿਤ ਡੇਢ ਕਰੋੜ ਰੁਪਏ। ਓਹੋ ਬੱਲੇ ਬੱਲੇ। ਦੀਪ ਇਨਕਲੇਵ ਫਿਰੋਜ਼ਪੁਰ ਦੇ ਵਿੱਚ ਤਿੰਨ ਪਲਾਟ ਤੇ ਦੋ ਕੋਠੀਆਂ ਨੇ, ਜਿਨ੍ਹਾਂ ਦੀ ਕੁੱਲ ਕੀਮਤ ਲਗਭਗ ਢਾਈ ਕਰੋੜ ਰੁਪਏ ਹੈ। ਇਸ ਤੋਂ ਇਲਾਵਾ ਅਨੰਦਪੁਰ ਸਾਹਿਬ ਦੇ ਵਿੱਚ ਕ੍ਰੈਸ਼ਰ ਪਲਾਟ ਵਿੱਚ ਹਿੱਸਾ ਹੈ ਤੇ ਗੁੱਦੜਵਿੰਡੀ ਰੋਡ Guruharsahai ਦੇ ਵਿੱਚ ਸਾਢੇ ਚਾਰ ਏਕੜ ਜ਼ਮੀਨ, ਜਿਹਦੀ ਕੀਮਤ ਲਗਭਗ ਲਗਭਗ ਅੱਠ ਕਰੋੜ ਦੱਸੀ ਹੈ। ਤਾਂ ਉਹ ਜਾਂਚ ਦਾ ਵਿਸ਼ਾ ਹੈ। ਹੁਣ ਮੈਂ ਨਹੀਂ ਕਹਿ ਰਿਹਾ, ਦੀਪਕ ਸ਼ਰਮਾ ਜੀ ਕਹਿ ਰਹੇ, ਉਹਨਾਂ ਦੀ ਸ਼ਿਕਾਇਤ ਕਹਿ ਰਹੀ ਹੈ ਤੇ ਨਾਲ ਅੱਜ ਦੇ ਸਾਰੇ ਅਖਬਾਰ ਕਹਿ ਰਹੇ ਨੇ ਲਗਭਗ, ਉਹਨਾਂ 'ਚ ਸਭ ਕੁਛ ਛਪਿਆ ਹੈ। ਹੁਣ ਸਰਾਰੀ ਸਾਹਿਬ, ਤੁਸੀਂ ਆਪ ਮੇਰੇ ਖਿਆਲ ਦੇ ਨਾਲ ਇੱਕ ਪੱਤਰ ਦੇ ਕੇ ਆਓ ਵਿਜੀਲੈਂਸ ਨੂੰ। ਹਾਲਾਂਕਿ ਫੌਜਾ ਸਿੰਘ ਸਰਾਰੀ ਹੋਰਾਂ ਨੇ ਕਿਹਾ ਕਿ ਉਹ ਕਿਸੇ ਵੀ ਕਿਸਮ ਦੀ ਜਾਂਚ ਵਾਸਤੇ ਤਿਆਰ ਨੇ, ਜਿਹੜੀ ਵੀ ਜਾਂਚ ਉਹ ਕਰਨੀ ਚਾਹੁੰਦੀ ਹੈ ਵਿਜੀਲੈਂਸ ਕਰ ਲੈ। ਠੀਕ ਹੋ ਗਿਆ, ਮਿੱਤਰ ਹੋ ਗਿਆ, ਵਧੀਆ ਹੋ ਗਿਆ ਜੀ ਤੁਸੀਂ ਇਹ ਕਹਿ ਦਿੱਤਾ, ਆਪਣਾ ਵਰਜ਼ਨ ਵੀ ਦੇ ਦਿੱਤਾ ਕਿ ਹਾਂ ਜੀ ਮੈਂ ਤਿਆਰ ਹਾਂ। ਮੇਰੇ ਖਿਆਲ ਦੇ ਨਾਲ ਤੁਸੀਂ ਇੱਕ, ਜੇ ਤੁਸੀਂ ਹੁਣ ਸਾਫ਼ ਸੁਥਰੇ ਹੋ, ਇੱਕ ਪੱਤਰ ਤੁਸੀਂ ਲਿਖ ਕੇ ਭੇਜੋ ਕਿ ਭਾਈ ਮੇਰੀ ਜਾਂਚ ਕਰੋ, ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇਗਾ। ਤੁਸੀਂ ਤੇ ਅੱਜ ਤੱਕ ਉਸ ਆਡੀਓ ਨੂੰ ਫੋਰੈਂਸਿਕ ਤੋਂ ਝੂਠਾ ਨਹੀਂ ਸਿੱਧ ਕਰ ਪਾਏ। ਸਰਾਰੀ ਸਾਹਿਬ, ਜੇ ਤੋਂ ਬਾਅਦ ਤੁਹਾਡਾ ਮੰਤਰਾਲਾ ਗਿਆ ਸੀ, ਤੁਹਾਨੂੰ ਤੇ ਉਦੋਂ ਚਾਹੀਦਾ ਸੀ, ਤੁਹਾਨੂੰ ਤੇ ਉਦੋਂ ਚਾਹੀਦਾ ਸੀ ਕਪੂਰ ਵਾਲੀ ਜਿਹੜੀ ਉਹ ਆਡੀਓ ਹੈ ਕਥਿਤ ਆਡੀਓ, ਉਹਨੂੰ ਝੂਠਿਆਂ ਸਿੱਧ ਕਰਦੇ, ਤੇ ਜੇ ਉਹ ਝੂਠਿਆਂ ਸਿੱਧ ਨਹੀਂ ਹੋਈ ਫਿਰ ਉਹਨੂੰ ਕੀ ਸਮਝੀਏ? ਹੁਣ ਮਾਨ ਸਾਹਿਬ ਦਾ ਵੀ ਇਮਤਿਹਾਨ ਹੈ, ਅੱਜ ਇਮਤਿਹਾਨ ਹੈ, ਅੱਜ ਇਮਤਿਹਾਨ ਹੈ ਕਿ ਭਾਈ ਕਰੋ ਜਾਂਚ, ਕਰਵਾਓ ਜਾਂਚ, ਨਹੀਂ ਤੇ ਫਿਰ ਆਈ ਲਾ ਹੋਰ ਕੁਝ ਮਹੀਨਿਆਂ ਤੱਕ ਈਡੀ ਤੇ ਆਈ ਲਾ। ਉਹ ਮੈਂ ਪਹਿਲਾਂ ਹੀ ਕਿਹਾ, ਉਹ ਕਿਹਾ ਮੈਂ ਥੋੜਾ ਜਿਹਾ ਬਾਰਡਰ ਬੈਲਟ ਵਾਲਿਆਂ ਦੇ ਐਮਐਲਏਸ ਬਾਰੇ ਸੀਗਾ, ਆ ਬਾਰਡਰ ਬੈਲਟ ਹੀ ਚੱਲ ਰਹੀ ਹੈ ਜੀ ਜਿੱਥੋਂ ਇਹ ਸਭ ਕੁਝ ਚੱਲ ਰਿਹਾ। ਤੋ ਇੱਕ ਵਿਧਾਇਕ ਦੇ ਢਿੱਡ ਨੂੰ ਪਤਾ ਹੈ ਕੀ ਵੱਟ ਪਏ, ਸੋ ਐਵੇਂ ਚਲੋ ਖੈਰ ਮੈਂ ਕੋਈ ਜ਼ਿਆਦਾ ਗੱਲ ਨਹੀਂ ਕਰੂੰਗਾ, ਉਹਨਾਂ ਦਾ ਆਪਣਾ ਕੰਮ ਆ। ਤੇ ਇਹ ਹੁਣ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਭ ਦੇ ਸਨਮੁਖ ਆ ਕਿ ਭਾਈ ਆਹ ਵੇਖ ਲਓ ਹੁਣ ਕਿੱਦਾਂ ਦੀਆਂ ਸ਼ਿਕਾਇਤਾਂ ਲੱਗ ਰਹੀਆਂ ਨੇ। ਜਾਂਚ, ਮੈਂ ਨਹੀਂ ਕਹਿੰਦਾ ਕਿ ਸਭ ਕੁਝ ਜੋ ਸ਼ਿਕਾਇਤ 'ਚ ਲਿਖਿਆ ਜਾਂਦਾ ਉਹ ਸਹੀ ਹੋ ਗਿਆ, ਦਰੁਸਤ ਹੋ ਗਿਆ। ਫੌਜਾ ਸਿੰਘ ਤਿਆਰ ਨੇ, ਜਾਂਚ ਕਰਵਾਓ। ਤਾਂ ਮਾਨ ਸਾਹਿਬ ਹੁਣ ਤੁਹਾਡਾ ਇਮਤਿਹਾਨ ਹੈ ਜੀ, ਜਾਂਚ ਹੋ ਜਾਵੇ ਤੇ ਗੱਲ ਇੱਕ ਪਾਸੇ ਲੱਗੀ ਰਹੇ। ਅਗਲੀ ਵਾਰ ਫਿਰ ਮੈਂ ਫਿਰ ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।